ਦੋਸਤੋ, ਸਭ ਤੋਂ ਪਹਿਲਾਂ ਵੀਡੀਓ ਦੇਖਿਓ।
ਗੱਲ ਸੁਣੋਗੇ ਮੇਰੀ?
ਹਾਂਜੀ।
ਭਾਜੀ, ਮੈਨੂੰ ਇਹ ਤਾਂ 5000 ਰੁਪਇਆ ਚਾਹੀਦਾ, ਐਮਰਜੈਂਸੀ ਪੈ ਗਈ ਜੇ।
5000 ਤੈਨੂੰ ਦੇ ਦੇਣਾ, ਇੱਕ ਚੈਲੰਜ ਕਰਨਾ ਪੈਣਾ।
ਭਾਜੀ, ਛੇਤੀ ਦੱਸੋ।
ਤੈਨੂੰ ਇੱਕ ਲਾਈਨ ਬੋਲਦਾ, ਉਹ ਲਾਈਨ ਬੋਲ ਦੇ, ਤੈਨੂੰ ਮੈਂ 5000 ਦੇ ਤੂੰ ਬੋਲ ਦੇ, खड़क सिंह के खड़कने से खड़कती हैं खिड़कियां।
ਚਲੋ ਬੋਲੋ ਫਿਰ ਭਾਜੀ, ਬੋਲ ਦੇਣਾ। ਖੜਕ ਸਿੰਘ ਦੇ ਥਲਤਦੀਆਂ ਥਲਤਦੀਆਂ ਖਿੜਕੀਆਂ।
ਏਦਾਂ ਕਰ ਤੂੰ।
ਭਾਈ, ਮੈਂ ਤੈਨੂੰ ਦਊਂਗਾ 10,000 ਰੁਪਇਆ।
ਅੱਛਾ ਜੀ।
ਤੂੰ ਪੰਜ ਵਾਰੀ ਬੋਲਣਾ ਕਾਲਾ ਰੰਗ।
ਭਾਜੀ, ਇਹ ਤੁਸੀਂ ਨਾ ਦੇਣ ਵਾਲੀਆਂ ਗੱਲਾਂ ਕਰਦੇ।
ਭਰਾਵਾ, ਤੂੰ ਬੋਲ ਦੇ ਤੇ ਤੈਨੂੰ ਪੰਜ ਦੀ ਜਗ੍ਹਾ ਮੈਂ ਪੰਜ ਵਾਰੀ ਬੋਲ ਦੇ, ਮੈਂ ਤੈਨੂੰ ਪੈਸੇ ਦੇਣਾ।
ਕਾਲਾ।
ਲੈ ਜਾ, ਪੰਜ ਛੱਡ ਕੇ 10 ਲੈ ਜਾ, ਆਹ ਨਾ ਬੋਲਿਆ ਕਰ।
ਦੋਸਤੋ, ਤੁਸੀਂ ਲਾਸਟ ਵਾਲੀ ਲਾਈਨ ਸੁਣੀ ਹੋਏਗੀ ਕਿ ਜਿੱਥੇ ਇਹ ਸਰਦਾਰ ਵੀਰੇ ਨੇ ਗਲਤ ਮੀਨਿੰਗ ਕੱਢਿਆ। ਪਹਿਲਾਂ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਵੀਰੇ, ਇਹ ਜਿਹੜੀ ਤੂੰ ਵੀਡੀਓ ਪਾਈ ਹੈ, ਇਹ ਕੀ ਵੀਡੀਓ ਤੇਰੇ ਘਰ ਦੇ ਵੀ ਦੇਖਦੇ ਹੀ ਹੋਣਗੇ? ਕੋਈ ਘਰੇ ਤੁਹਾਡੇ ਬੱਚੇ ਵੀ ਹੋਣਗੇ, ਵੱਡੇ ਵੀ ਹੋਣਗੇ, ਤਾਂ ਉਹਨਾਂ ਕੋਲ ਵੀ ਮੋਬਾਈਲ ਹੈਗੇ ਆ, ਵੀਡੀਓ ਉਹਨਾਂ ਕੋਲ ਵੀ ਜਾ ਸਕਦੀ ਹੈ। ਆਖਰਕਾਰ ਤੁਸੀਂ ਕਰਨਾ ਕੀ ਚਾਹੁੰਦੇ ਹੋ, ਪਹਿਲਾਂ ਮੈਨੂੰ ਇਹ ਦੱਸੋ। ਤੂੰ ਇੱਕ ਸਰਦਾਰ ਭਰਾ ਹੋ ਕੇ ਅਜਿਹੇ ਕੰਮ ਕਰੇਗਾ ਤੇ ਆਪਾਂ ਕਿਸੇ ਨੂੰ ਕੀ ਰੋਕਾਂਗੇ? ਮੈਂ ਕੱਲ੍ਹ ਇਸ ਵੀਡੀਓ ਤੇ ਮੈਸੇਜ ਵੀ ਕੀਤੇ ਸੀ ਕਿ ਵੀਰੇ, ਇਹ ਕੰਮ ਚੰਗੇ ਨਹੀਂ ਹੈਗੇ, ਇਹ ਕੰਮ ਆਪਾਂ ਨੂੰ ਸ਼ੋਭਾ ਨਹੀਂ ਦਿੰਦੇ। ਇਹ ਜਿਹੜਾ ਮੁੰਡਾ ਤੋਤਲਾ ਬੋਲਦਾ ਹੈ ਨਾ, ਇਹ ਅਸਲ ਦੇ ਵਿੱਚ ਤੋਤਲਾ ਨਹੀਂ ਹੈਗਾ, ਇਹ ਜਾਣ ਕੇ ਬੋਲਦਾ ਹੈ। ਚਲੋ, ਉਹ ਤਾਂ ਮੈਨੂੰ ਲੱਗਦਾ ਬੱਚਿਆਂ 'ਚ ਆ ਜਾਂਦਾ ਹੈ, ਪਰ ਤੁਸੀਂ ਤਾਂ ਯਾਰ ਸਿਆਣੇ ਹੋ ਦੋ ਜਾਣੇ, ਕੋਈ ਦਾੜ੍ਹੀ ਤੁਹਾਡੇ ਮੂੰਹ ਤੇ ਹੈ, ਕੋਈ ਚੰਗਾ ਲੱਗਦਾ ਤੁਸੀਂ ਇਦਾਂ ਦੇ ਲੱਛਣ ਕਰਦੇ ਹੋ? ਕੱਲ੍ਹ ਮੈਂ ਮੈਸੇਜ ਪਾਏ ਕਿ ਵੀਰੇ, ਵੀਡੀਓ ਡਿਲੀਟ ਕਰ ਦਿਓ, ਇਹ ਨਹੀਂ ਚੰਗਾ ਲੱਗਦਾ, ਆਪਾਂ ਸਰਦਾਰ ਭਰਾ, ਜੇ ਆਪਾਂ ਹੀ ਐਵੇਂ ਕਰਾਂਗੇ ਤਾਂ ਆਪਾਂ ਕਿਸੇ ਨੂੰ ਕੀ ਰੋਕਾਂਗੇ? ਪਰ ਇਹਨਾਂ ਨੇ ਵੀਡੀਓ ਡਿਲੀਟ ਨਹੀਂ ਕੀਤੀ। ਵੀਰੇ, ਮੇਰੀ ਰਿਕੁਐਸਟ ਹੈ, ਮੈਂ ਤੈਨੂੰ ਹਜੇ ਵੀ ਕਹਿ ਰਿਹਾ ਕਿ ਤੂੰ ਮੇਰਾ ਭਰਾਵਾਂ ਵਰਗਾ ਹੈ, ਇਹ ਵੀਡੀਓ ਡਿਲੀਟ ਕਰ ਦੇ ਕਿ ਇਦਾਂ ਦੇ ਡਬਲ ਮੀਨਿੰਗ ਵਾਲੀਆਂ ਵੀਡੀਓ ਆਪਾਂ ਨੂੰ ਨਹੀਂ ਜੱਚਦੀਆਂ। ਸੋ ਬੇਨਤੀ ਹੈ। ਔਰ ਦੋਸਤੋ, ਤੁਸੀਂ ਇਸ ਵੀਰ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਿਓ ਕਿ ਇਹ ਵਾਕਈ ਐਦਾਂ ਦੀਆਂ ਗੱਲਾਂ ਕਰਨੀਆਂ ਸ਼ੋਭਾ ਦਿੰਦੀਆਂ ਨੇ। ਸੋ ਕਮੈਂਟ ਜ਼ਰੂਰ ਕਰਿਓ।